ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਿਓਟਿਆਂ ਦੀ ਓਟ ਬਣਨ ਲਈ ਜਿਹੜਾ ਇੱਕ ਸੰਘਰਸ਼ ਦੇ ਰਾਹੀਂ ਜਿਹੜੇ ਜੇਲ੍ਹ 'ਚ ਗਏ ਸੀ, ਅੱਜ ਉਹ ਸਾਥੀ ਆਏ ਨੇ।
ਜਿਹੜੀਆਂ ਵਾਧੂ ਜ਼ਮੀਨਾਂ ਨੇਗੀਆਂ, ਲੈਂਡ ਸੀਲਿੰਗ ਐਕਟ ਤੁਸੀਂ ਕਹਿੰਦੇ ਆ ਵੀ ਰਾਜੇ ਰਜਵਾੜਿਆਂ ਦੀ ਅੱਜ ਵੀ ਹਜ਼ਾਰਾਂ ਏਕੜ ਜ਼ਮੀਨ ਪਈ ਆ, ਉਹ ਜ਼ਮੀਨ ਦੇ ਵਿੱਚ ਵੰਡੀ ਜਾਵੇ, ਲੋਕਾਂ ਦੇ ਵਿੱਚ, ਬੇਜ਼ਮੀਨੇ ਮਜ਼ਦੂਰਾਂ ਤੇ ਛੋਟੇ ਕਿਸਾਨਾਂ ਦੇ ਵਿੱਚ ਵੰਡੀ ਜਾਵੇ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਤੇ ਪਰਚੇ ਪਾ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਹਜ਼ਾਰਾਂ ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ। ਉਸ ਦੇ ਵਿਰੋਧ ਨੂੰ ਲੈ ਕੇ ਅੱਜ ਲਗਭਗ ਸੰਘਰਸ਼ ਕਰਦੇ ਨੂੰ 5-6 ਮਹੀਨੇ ਹੋ ਚੁੱਕੇ ਨੇ।
ਜ਼ੋਰ ਤਹਿਤ, ਲੋਕਾਂ ਦੀ ਤਾਕਤ ਤਹਿਤ ਜਿਹੜੇ ਅੱਜ ਸਾਥੀ ਉਹ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਆਏ ਨੇ, ਇਸ ਲਈ ਅੱਜ ਅਸੀਂ ਭਰਵਾਂ ਸਵਾਗਤ ਸਾਥੀ ਦਾ ਕੀਤਾ।
ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਬੌੜਾ, ਜਨਰਲ ਸਕੱਤਰ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ।
ਗੁਰਵਿੰਦਰ ਭਰਾ ਜੀ, ਅੱਜ ਮਲੇਰਕੋਟਲੇ ਬੜੀਆਂ ਪਹਿਲਾਂ ਪਹਿਲਾਂ ਹੈਗੇ ਨੇ ਸੰਘਰਸ਼ ਕਮੇਟੀ ਦੇ ਮੈਂਬਰ ਖੜੇ ਨੇ, ਬਹੁਤ ਖੁਸ਼ੀ ਦਾ ਜਿਹੜਾ ਮਾਹੌਲ ਬਣਿਆ ਹੋਇਆ, ਕੀ ਕਾਰਨ?
ਅੱਜ ਸਾਥੀ ਬਿੱਕਰ ਹਥੋਆ ਜੀ ਜਿਹੜਾ 4 ਮਹੀਨਿਆਂ ਦੀ ਜੇਲ੍ਹ ਕੱਟ ਕੇ ਆਏ ਨੇ, ਉਹ ਜੇਲ੍ਹ ਨਿਆਸਰਿਆਂ ਦੇ ਆਸਰੇ ਬਣਨ ਲਈ, ਨਿਓਟਿਆਂ ਦੀ ਓਟ ਬਣਨ ਲਈ ਜਿਹੜਾ ਇੱਕ ਸੰਘਰਸ਼ ਦੇ ਰਾਹੀਂ ਜਿਹੜੇ ਜੇਲ੍ਹ 'ਚ ਗਏ ਸੀ, ਅੱਜ ਉਹ ਸਾਥੀ ਆਏ ਨੇ ਕਿ ਇੱਕ ਜਿਹੜਾ ਉਹ ਸਟੇਟ ਨੇ, ਉਹ ਸਰਕਾਰ ਨੇ ਪੂਰਾ ਜ਼ੋਰ ਲਾਇਆ ਇਹਨੂੰ ਜੇਲ੍ਹ 'ਚੋਂ ਰਿਹਾਅ ਨਾ ਕੀਤਾ ਜਾਵੇ, ਪਰ ਲੋਕਾਂ ਦੇ ਜ਼ੋਰ ਤਹਿਤ, ਲੋਕਾਂ ਦੀ ਤਾਕਤ ਤਹਿਤ ਜਿਹੜੇ ਅੱਜ ਸਾਥੀ ਉਹ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਆਏ ਨੇ। ਇਸ ਲਈ ਅੱਜ ਅਸੀਂ ਭਰਵਾਂ ਸਵਾਗਤ ਸਾਥੀ ਦਾ ਕੀਤਾ, ਜਿਹੜੇ ਵੱਖ-ਵੱਖ ਪਿੰਡਾਂ ਤੋਂ ਲੋਕ ਆਪਦੇ ਕੰਮਕਾਰ ਛੱਡ ਕੇ ਨਾਲ ਦੀ ਨਾਲ ਪਹੁੰਚੇ ਨੇ। ਸਾਥੀ ਦਾ ਅਸੀਂ ਲਗਭਗ 4 ਮਹੀਨੇ ਸਾਥੀ ਰਹਿ ਕੇ ਆਏ ਨੇ ਜੇਲ੍ਹ ਦੇ ਵਿੱਚ ਜੀ।
ਕਿਸ ਜਗ੍ਹਾ ਕਰ ਤੇ ਕਿਸ ਕਾਰਨ ਕਰਕੇ ਜਿਹੜੀ ਜੇਲ੍ਹ ਹੋ ਗਈ?
ਇਹ ਸਾਥੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜਿਹੜੇ ਵਿੱਤ ਸਕੱਤਰ ਨੇ ਤੇ ਇੱਕ ਇਹੋ ਜਿਹੇ ਆਗੂ ਟੀਮ ਦੇ ਵਿੱਚ ਆਪਣਾ ਰੋਲ ਨਿਭਾ ਰਹੇ ਨੇ ਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਇੱਕ ਅਹਿਦ ਰਿਹਾ ਕਿ ਉਹ ਨਿਆਸਰਿਆਂ ਦੇ ਆਸਰੇ ਬਣਨ ਲਈ, ਨਿਓਟਿਆਂ ਦੇ ਓਟ ਬਣਨ ਲਈ ਜ਼ਮੀਨਾਂ ਦੀ ਲੜਾਈ ਲੜ ਰਹੀ ਆ, ਜਿਹਦੇ ਤੇ ਪੰਚਾਇਤੀ ਜ਼ਮੀਨਾਂ ਤੋਂ ਸੰਘਰਸ਼ ਸ਼ੁਰੂ ਹੁੰਦਾ ਹੋਇਆ ਅੱਜ ਲੈਂਡ ਸੀਲਿੰਗ ਐਕਟ ਜਿਹੜਾ 1972 ਬਣਿਆ ਹੋਇਆ, ਉਹਨੂੰ ਲਾਗੂ ਕਰਾਉਣ ਲਈ ਜਿਹੜਾ ਅਗਲਾ ਸੰਘਰਸ਼ ਦੇ ਵਿੱਚ ਜਿਹੜੀ ਜਥੇਬੰਦੀ ਪਹੁੰਚ ਰਹੀ ਆ, ਜਿਹਦੇ ਤਹਿਤ ਸੰਗਰੂਰ ਦੇ ਵਿੱਚ B-1 ਦੇ ਵਿੱਚ 927 ਏਕੜ ਜ਼ਮੀਨ ਆ ਜਿਹੜੀ, ਉਹਦੇ ਉੱਪਰ ਕਬਜ਼ੇ ਨੂੰ ਲੈ ਕੇ ਜਿਹੜਾ ਪਿਛਲੇ ਦਿਨਾਂ 'ਚ ਸੰਘਰਸ਼ ਹੋਇਆ ਸੀ, ਜਿਹਦੇ ਪਹਿਲਾਂ ਬੇਚਿਰਾਗ ਪਿੰਡ ਦੇ ਨਾਂ ਤੇ ਜਿਹੜਾ ਚਿਰਾਗ ਵੀ ਲਾਇਆ ਗਿਆ, ਉਹ ਤੇ ਕਬਜ਼ੇ ਦੀ ਤਿਆਰੀ ਜਿਹੜੀ ਕੀਤੀ ਗਈ ਸੀ, ਉਸ ਸੰਬੰਧ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ। ਉਹਨਾਂ ਨੂੰ ਗ੍ਰਿਫਤਾਰ ਸਾਥੀ ਨੂੰ ਛੁਡਾਉਣ ਲਈ ਜਿਹੜਾ ਉਸ ਤੋਂ ਬਾਅਦ ਦੇ ਵਿੱਚ ਸਾਥੀ ਗ੍ਰਿਫਤਾਰ ਹੋਇਆ ਸੀ, ਜਿਹਨੂੰ ਲੋਕਾਂ ਦੇ ਭਰਵੇਂ ਇਕੱਠ ਨਾਲ, ਲੋਕਾਂ ਦੀ ਤਾਕਤ ਦੇ ਨਾਲ ਜਿਹੜਾ ਅੱਜ ਜੇਲ੍ਹ ਦੇ ਵਿੱਚੋਂ ਰਿਹਾਅ ਕਰਵਾਇਆ ਗਿਆ ਜੀ।
ਗ੍ਰਿਫਤਾਰੀਆਂ ਕਰਕੇ ਜਿਹੜੇ ਹੈਗੇ ਨੇ ਸੰਘਰਸ਼ ਕਮੇਟੀ ਦੇ ਆਗੂ ਜਾਂ ਕਿਤੇ ਨਾ ਕਿਤੇ ਦਬਾਅ ਨਹੀਂ ਪਾਇਆ ਜਾ ਰਿਹਾ, ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਸਰਕਾਰ?
ਦੇਖੋ, ਜਿਹੜਾ ਕੋਈ ਵੀ ਸਾਥੀ ਆ, ਜਿਹੜਾ ਕੋਈ ਨਿਓਟਿਆਂ ਦੀ ਓਟ ਬਣਨ ਦੀ ਕੋਸ਼ਿਸ਼ ਕਰਦਾ, ਮਤਲਬ ਜਿਹੜੇ ਨਿਮਾਣੇ ਲੋਕ ਨੇ, ਦਬੇ ਕੁਚਲੇ ਲੋਕ ਨੇ, ਜਿਹੜਾ ਉਹਨਾਂ ਲਈ ਕੁਝ ਲੜਨ ਦੀ ਕੋਸ਼ਿਸ਼ ਕਰਦਾ, ਉਹਨੂੰ ਦੱਬਿਆ ਜਾਂਦਾ। ਚਾਹੇ ਅਸੀਂ ਪੁਰਾਣੇ ਸੰਘਰਸ਼ਾਂ ਦੀ ਗੱਲ ਕਰ ਲਈਏ, ਚਾਹੇ ਹੁਣ ਦੀ ਗੱਲ ਕਰ ਲਈਏ, ਇਹ ਸੰਘਰਸ਼ਾਂ ਦੌਰਾਨ ਜਿਹੜਾ ਲੋਕਾਂ ਲਈ ਲੜਿਆ, ਉਹਦੇ ਤੇ ਜਿਹੜਾ ਸਰਕਾਰਾਂ ਨੇ ਤੰਜਾ ਕੱਸਿਆ ਹੀ ਆ, ਚਾਹੇ ਫਿਰ ਮੁਗਲ ਰਾਜ ਹੋਇਆ, ਚਾਹੇ ਜਿਹੜਾ ਮਰਜ਼ੀ ਰਾਜ ਹੋਇਆ। ਤਾਂ ਇਸੇ ਤਹਿਤ ਸਰਕਾਰ ਨੇ ਜਿਹੜਾ ਇਹ ਸ਼ਿਕੰਜਾ ਜਿਹੜਾ ਜਥੇਬੰਦੀ ਤੇ ਕੱਸਿਆ ਹੋਇਆ ਸੀ।
ਬਿੱਕਰ ਜੀ, ਮਲੇਰਕੋਟਲਾ ਪਹੁੰਚੇ ਹੋ, ਰਿਹਾਅ ਹੋ ਕੇ ਜੇਲ੍ਹ ਦੇ ਵਿੱਚੋਂ ਲੰਬੇ ਅਰਸੇ ਬਾਅਦ ਕਹਿ ਲਓ ਪਹੁੰਚੇ ਵੀ ਹੈਗੇ ਉਹ, ਜਿਹੜਾ ਸੰਘਰਸ਼ ਕਮੇਟੀ ਦੇ ਸਾਥੀਆਂ ਵੱਲੋਂ ਸਵਾਗਤ ਭਰਵਾਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਪਹਿਲਾਂ ਜੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਪੰਜਾਬ ਦੇ ਅੰਦਰ ਕਾਨੂੰਨ ਤਹਿਤ 1972 ਦੇ ਕਾਨੂੰਨ ਤਹਿਤ ਜਿਹੜੀਆਂ ਵਾਧੂ ਜ਼ਮੀਨਾਂ ਨੇਗੀਆਂ, ਲੈਂਡ ਸੀਲਿੰਗ ਐਕਟ ਅਸੀਂ ਕਹਤੇ ਹਾਂ ਵੀ ਰਾਜੇ ਰਜਵਾੜਿਆਂ ਦੀ ਅੱਜ ਵੀ ਹਜ਼ਾਰਾਂ ਏਕੜ ਜ਼ਮੀਨ ਪਈ ਆ, ਉਹ ਜ਼ਮੀਨ ਦੇ ਵਿੱਚ ਵੰਡੀ ਜਾਵੇ, ਲੋਕਾਂ ਦੇ ਵਿੱਚ ਬੇਜ਼ਮੀਨੇ ਮਜ਼ਦੂਰਾਂ ਤੇ ਛੋਟੇ ਕਿਸਾਨਾਂ ਦੇ ਵਿੱਚ ਵੰਡੀ ਜਾਵੇ। ਤੇ ਉਸ ਦੀ ਮੰਗ ਨੂੰ ਲੈ ਕੇ ਜਿਹੜਾ ਬੇਗਮਪੁਰਾ ਵਸਾਉਣ ਨੂੰ ਲੈ ਕੇ ਜਿਹੜਾ ਇੱਕ ਪ੍ਰੋਗਰਾਮ ਦਿੱਤਾ ਗਿਆ ਸੀ, ਜਿਹਨੂੰ ਲੈ ਕੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਝੂਠੇ ਪਰਚੇ ਪਾ ਕੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਹਜ਼ਾਰਾਂ ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ। ਉਸ ਦੇ ਵਿਰੋਧ ਨੂੰ ਲੈ ਕੇ ਅੱਜ ਲਗਭਗ ਸੰਘਰਸ਼ ਕਰਦੇ ਨੂੰ 5-6 ਮਹੀਨੇ ਹੋ ਚੁੱਕੇ ਨੇ ਤੇ ਹਜੇ ਤੱਕ ਸੰਘਰਸ਼ ਆ ਜਿਹੜਾ ਉਹ ਜਾਰੀ ਹੈ। ਇਸ ਨੂੰ ਲੈ ਕੇ ਅੱਜ ਮੇਰੀ ਰਿਹਾਈ ਹੋਈ ਆ ਤੇ ਇਸ ਤੋਂ ਬਾਅਦ ਵੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਆਉਣ ਤੇ ਜ਼ਮੀਨੀ ਘੋਲ ਨੂੰ ਅੱਗੇ ਤੋਰਨ।
ਕਿਤੇ ਨਾ ਕਿਤੇ ਫਖਰ ਮਹਿਸੂਸ ਹੁੰਦਾ ਵੀ ਆਪਣੀ ਕੌਮ ਵਾਸਤੇ ਜਿਹੜੇ ਹੈਗੇ ਮੈਂ ਲੜਾਈ ਲੜ ਰਿਹਾ, ਕੌਮ ਦੇ ਕਾਰਨਾਂ ਕਰਕੇ ਮੈਂ ਜੇਲ੍ਹ ਜਾ।
ਨਹੀਂ, ਫਖਰ ਆ ਪੂਰਾ, ਹੀ ਗੱਲ ਨਹੀਂ, ਚੜ੍ਹਦੀ ਕਲਾ।
ਕਿਤੇ ਮਨ ਡੋਲਿਆ ਨਹੀਂ ਹੈਗਾ, ਪਿਤਾ ਜੀ ਦੀ ਮੌਤ ਹੋ ਜਾਂਦੀ ਹੈ ਬਾਅਦ ਦੇ ਵਿੱਚ?
ਨਹੀਂ, ਕੋਈ ਕਿਤੇ ਨਹੀਂ ਡੋਲਿਆ। ਦੇਖੋ, ਅੱਜ ਦੀ ਜਿਹੜਾ ਸਮੇਂ ਦੇ ਵਿੱਚ ਅਸੀਂ ਸਿਰਫ ਜਿਵੇਂ ਪਹਿਲਾਂ ਵੀ ਕਿਹਾ ਸੀ, ਸਟੇਜਾਂ ਦੇ ਉੱਪਰ ਨਹੀਂ ਕਹਿੰਦੇ, ਅੱਜ ਜਿਹੜੇ ਪਿੱਛੇ ਖੜੇ ਨੇ ਜਾਂ ਅੱਗੇ ਖੜੇ ਨੇਗੇ, ਉਹ ਲੋਕ ਨੇ ਤਮਾਮ ਪਿੰਡਾਂ ਦੇ ਮੇਰੇ ਮਾਂ ਪਿਓ ਹੀ ਨੇ। ਅਸੀਂ ਸਾਰਿਆਂ ਦੇ ਸਾਂਝੇ ਹਾਂ। ਜੇ ਆਗੂ ਬਣੇ ਆ, ਸਿਰਫ ਅਸੀਂ ਵੋਟਾਂ ਲਈ ਨਹੀਂ ਬਣੇ ਹੈਗੇ, ਅਸੀਂ ਲੋਕਾਂ ਦੇ ਆਗੂ ਹਾਂ ਤੇ ਲੋਕਾਂ ਨੂੰ ਆਪਣੇ ਮਾਂ ਪਿਓ ਸਮਝਦੇ ਹਾਂ। ਸੋ ਇਸ ਚੀਜ਼ ਦਾ ਕੋਈ ਅਫਸੋਸ ਨਹੀਂ, ਮੈਨੂੰ ਅੱਜ ਵੀ ਫਖਰ ਮਹਿਸੂਸ ਆ ਵੀ ਮੇਰੇ ਮਾਂ ਪਿਓ ਨੇ ਜਿੰਨਾ ਮੈਨੂੰ ਸਿਖਾਇਆ, ਉਹਦੇ ਉੱਪਰ ਲੈ ਕੇ ਉਹਨਾਂ ਦੇ ਆਸਰੇ ਨੂੰ ਅੱਗੇ ਤੋਰਿਆ।
ਬਾਬਾ ਸਾਹਿਬ ਦਾ ਫਰਮਾਨਾ ਵੀ ਜਿੱਤ ਲੜਦੇ ਲੋਕਾਂ ਦੀ ਹੁੰਦੀ ਹੈ, ਜਿਹੜੇ ਲੋਕ ਲੜਦੇ ਨੇ ਜਿੱਤ ਹੁੰਦੀ ਹੈ। ਕਿ ਹਾਲੇ ਵੀ ਮਾਣ ਹੈਗਾ ਵੀ ਅਸੀਂ ਆਪਣੇ ਜਿਹੜਾ ਐਮ ਲੈ ਕੇ ਚੱਲੇ ਹਾਂ, ਉਹਨੂੰ ਪੂਰਾ ਕਰਾਂਗੇ?
ਹਾਂਜੀ, ਬਿਲਕੁਲ। ਅੱਜ ਵੀ ਜਿਹੜਾ ਟਾਈਮ ਆ ਉਸ ਨੂੰ ਲੈ ਕੇ ਅਸੀਂ ਅੱਗੇ ਚੱਲੇ ਆ ਤੇ ਟਾਈਮ ਲੱਗ ਸਕਦਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਤਾਕਤ ਦੇ ਨਾਲ ਲੜਾਂਗੇ, ਇਕੱਠੇ ਹੋਵਾਂਗੇ ਤੇ ਇੱਕ ਨਾ ਇੱਕ ਦਿਨ ਜ਼ਰੂਰ ਆ ਜਿਹੜਾ ਸਵੇਰਾ ਉਹ ਆਊਗਾ।
ਕਹਿੰਦੇ ਸਾਥੀਆਂ ਨੂੰ ਜਿਹੜੇ ਹਾਲੇ ਪਿੱਛੇ ਬੈਠੇ।
ਅਸੀਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਇਕੱਠੇ ਹੋਈਏ, ਜੁੜੀਏ ਤੇ ਇਕੱਠੇ ਹੋ ਕੇ ਅੱਗੇ ਵਧੀਏ ਤੇ ਇੱਕ ਵਿਸ਼ਾਲ ਏਕਾ ਉਸਾਰੀਏ, ਬਾਕੀ ਪੋਲੀਟਿਕਸ ਪਾਰਟੀਆਂ ਨੂੰ ਪਿੱਛੇ ਛੱਡ ਕੇ ਜ਼ਮੀਨੀ ਘੋਲ ਨੂੰ ਅੱਗੇ ਵਧਾਈਏ, ਜਿਹਦੇ ਰਾਹੀਂ ਸਾਡੇ ਲੋਕਾਂ ਦੀ ਜਿਹੜੀ ਮੁਕਤੀ ਹੋ ਸਕਦੀ ਆ। ਬੇਗਮਪੁਰਾ ਬਕਸਾ ਦਾ ਉਸੇ ਬੇਗਮਪੁਰੇ ਦੇ ਜਿਹੜੇ ਸੰਕਲਪ ਨੂੰ ਅੱਗੇ ਲੈ ਕੇ ਜਾਈਏ, ਤਾਂ ਹੀ ਇਹਦੇ ਵਿੱਚ ਸਾਡੇ ਮੈਂ ਪੰਜਾਬ ਦੇ ਦਲਿਤਾਂ, ਖੇਤ ਮਜ਼ਦੂਰਾਂ ਤੇ ਹੋਰ ਲੋਕਾਂ ਦੀ ਮੁਕਤੀ ਆ ਜਿਹੜੀ ਉਹ ਸੰਭਵ।